ਗੱਲ ਸਾਰਿਆਂ ਦਾ, I hope so ਸਾਰੇ ਘੈਂਟ ਹੀ ਹੋਵੋਗੇ। ਅੱਜ ਆਪਣਾ ਹੈਗੇ ਨਗਰ ਕੀਰਤਨ, ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਉਣੇ, ਜੁੜੇ ਰਹੋ ਤੁਹਾਡਾ ਆਪਣਾ ਚੈਨਲ ਵਾਰਿਸ ਬਰਾੜ। ਗੁਰੂ ਘਰ ਟੇਕਿਆ ਮੱਥਾ, ਗੁਰੂ ਘਰ ਟੇਕ ਕੇ ਮੱਥਾ ਵਿੱਚ ਚੱਲਦੇ। ਗੁਰੂ ਘਰ ਮੱਥਾ ਟੇਕ ਕੇ ਫਿਰ ਬਾਬੇ ਦੇ ਲਈ ਦੇਗ ਆਪਾਂ। ਇਹ ਨਗਰ ਕੀਰਤਨ ਦੀ ਰਵਾਨਗੀ ਗੁਰਦੁਆਰੇ ਤੋਂ।
ਵਾਹਿਗੁਰੂ। ਵਾਹਿਗੁਰੂ। ਸਾਰੀ ਸੰਗਤ ਦਾ ਧੰਨਵਾਦ ਹੈ। ਪੰਜ ਪਿਆਰੇ ਸਿੰਘ ਸਾਹਿਬਾਨ ਸਤਿਗੁਰਾਂ ਦੇ ਸਨਮੁਖ ਨਗਰ ਕੀਰਤਨ ਦੀ ਅਗਵਾਈ ਕਰਨ ਵਾਸਤੇ ਤਿਆਰ ਬਰ ਤਿਆਰ ਨੇ। ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਪਹੁੰਚ ਚੁੱਕੀਆਂ ਨੇ। ਹੁਣ ਨਗਰ ਕੀਰਤਨ ਦੀ ਰਵਾਨਗੀ ਹੈ। ਅੱਗੇ ਅੱਗੇ ਪੰਜ ਪਿਆਰੇ ਸਿੰਘ ਸਾਹਿਬਾਨ, ਜਲ ਵਾਲੇ, ਘੰਡਿਆਲ ਵਾਲੇ ਸਿੰਘ, ਉਹਦੇ ਪਿੱਛੇ ਪਾਲਕੀ ਸਾਹਿਬ, ਉਸ ਤੋਂ ਪਿੱਛੇ ਕੀਰਤਨ ਵਾਲੀ ਟਰਾਲੀ ਅਤੇ ਬਾਕੀ ਸੰਗਤਾਂ ਸਾਰੇ ਆਪਾਂ ਪਿੱਛੇ ਪਿੱਛੇ ਨਗਰ ਕੀਰਤਨ ਦੇ ਨਾਲ ਚੱਲਣਾ ਜੀ। ਸਾਰੀ ਸੰਗਤ ਦਾ ਧੰਨਵਾਦ। ਗੁਰੂ ਚਰਨਾਂ ਦੇ ਨਾਲ ਕੀਰਤਨ ਦੇ ਦੁਆਰਾ ਆਪਾਂ ਜੁੜਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਦੇਖਣ ਆਇਓ।
ਤੇ ਪੀਤੀ ਆਪਾਂ ਚਾਹ, ਨਾਲ ਚਾਹ ਛਕੀ ਜੀ। ਕੀਰਤਨ ਆਪਣੇ ਪੰਡਾਲ ਤੇ ਆਉਂਦਾ ਹੋਇਆ ਗੁਰੂ ਘਰੋਂ ਚੱਲ ਕੇ।
ਬਦਾਨਾ ਛਕੋ ਚਾਹ ਦੇ ਨਾਲ।
ਦੇਖਣ ਆਇਓ ਜਗਤ ਤਮਾਸ਼ਾ, ਮੈਂ ਪਰਮ ਪੁਰਖ ਕੋ ਦਾਤਾ, ਦੇਖਣ ਆਇਓ ਜਗਤ ਤਮਾਸ਼ਾ। ਪਰਮ ਪੁਰਖ ਕੋ ਦਾਤਾ, ਦੇਖਣ ਆਇਓ ਜਗਤ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ, ਦੇਖਣ ਆਇਓ ਜਗਤ ਤਮਾਸ਼ਾ।
ਬਹੁਤ ਦੂਰ ਲੈ ਗਏ ਆ। ਸੋ ਜੀ ਦੂਜੇ ਪੰਡਾਲ ਤੇ ਆ ਗਏ, ਇੱਥੇ ਵੀ ਚਾਹ ਹੀ ਹੈ ਜੀ, ਚਾਹ ਦਾ ਲੰਗਰ। ਠੰਡ ਜ਼ਿਆਦਾ, ਚਾਹ ਦੇ ਲੰਗਰ ਨੇ।
ਇਹ ਚ ਬਿਸਕੁਟ ਆ।
ਬਿਸਕੁਟ ਦਾ ਲੰਗਰ ਬਾਈ, ਮੈਕਸੀ ਆ ਨਾ ਬਾਬਾ ਜੀ। ਠੰਡ ਬਾਹਲੀ ਆ, ਚਾਹ ਕਰਕੇ ਛਕਾਈ।
ਠੰਡ ਵਾਲੀ ਆ, ਹਾਂ। ਉਧਰ ਖੀਰ ਆ।
ਦੇਖੋ ਉਧਰ ਖੀਰ ਆ, ਇੱਧਰ ਬਿਸਕੁਟਾਂ ਦਾ ਲੰਗਰ। ਖੀਰ ਚ ਭਿਉਂ ਬਈ ਜਗਰੇਲੇ ਦਾ ਲੰਗਰ ਲਾਇਆ।
ਬਹੁਤ ਬਹੁਤ ਧੰਨਵਾਦ ਬਾਈ ਜੱਗੀ ਦਾ, ਬਹੁਤ ਬਹੁਤ ਧੰਨਵਾਦ।
ਇੰਨੀਆਂ ਕੌਲੀਆਂ ਚ ਪਾਈ ਜਾਂਦਾ ਰੋਪਿਆ, ਕੀ ਗੱਲ ਆ?
ਬਾਈ ਬਈ ਬਹੁਤ ਸੇਵਾ ਕਰਦੇ ਆ, ਠੰਡ 'ਚ ਵੀ ਹੋ ਗਏ।
ਕਿੰਨੀਆਂ ਕੌਲੀਆਂ ਚ ਪਾਈ ਜਾਂਦਾ? ਓਏ ਓਏ, ਕੌਲੀਆਂ ਦਾ ਖੋਲ ਲਾ।
ਕੀਰਤਨ ਦੂਸਰੇ ਪੰਡਾਲ ਤੋਂ ਚੱਲ ਕੇ ਤੀਸਰੇ ਤੇ ਆ ਗਿਆ, ਜੋ ਕਿ ਇੱਥੇ ਸੱਜਣ ਵੀਰਾਂ ਨੇ ਜਗਰੇਲੇ ਦਾ ਲੰਗਰ ਲਾਇਆ ਹੋਇਆ।
ਆਈਆਂ ਬੀਬੀਆਂ ਨੂੰ ਵੀ ਇਕੱਠ ਬਹੁਤ ਜ਼ਿਆਦਾ ਹੈ, ਮਹਾਰਾਜ ਦੀ ਸੰਗਤ ਬਹੁਤ ਜ਼ਿਆਦਾ ਹੈ, ਸੋ ਪਿੱਛੇ ਪਿੱਛੇ ਮਹਾਰਾਜ ਦੇ ਆਪਾਂ ਜਾਣਾ ਹੈ। ਸੋ ਬੇਨਤੀ ਹੈ, ਕੋਈ ਨਹੀਂ ਗਾ ਵੱਡਾ ਰਾਹ ਆ ਜਾਊਗਾ, ਜਰਨੈਲੀ ਸੜਕ ਆ ਜੂ, ਉਧਰ ਜਦੋਂ ਮਰਜ਼ੀ ਪਿੱਛੇ ਜਾ ਵੜਿਓ ਮਹਾਰਾਜ ਦੇ ਕੋਲੇ, ਪਰ ਹੁਣ ਪਿੱਛੇ ਪਿੱਛੇ ਆਓ।
ਪੰਜ ਪਿਆਰੇ ਪਾਲਕੀ ਦੇ ਨਾਲ ਨਾਲ ਪਾਲਕੀ ਖਿੱਚਦੇ ਹੋਏ ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਆਉਂਦੇ ਹੋਏ ਸ਼ਰਧਾ ਦੇ ਭਾਵਨਾ ਨਾਲ
ਸੰਗਤਾਂ ਨੂੰ ਬੇਨਤੀ ਹੈ, ਅਗਲਾ ਆਪਣਾ ਚੀਮੇ ਸਿੱਖਾਂ ਦਾ ਬਰਾੜ ਭਰਾਵਾਂ ਦਾ ਆ ਰਿਹਾ ਹੈ। ਸੋ ਬੇਨਤੀ ਹੈ ਸਾਰਿਆਂ ਨੂੰ ਵੀ ਪਿੱਛੇ ਜਾਓ ਹੌਲੀ ਹੌਲੀ।
ਛੋਟਾ ਜਿਹਾ ਬੱਚਾ ਕਢਾਵਾ ਵਜਾਉਂਦਾ ਹੋਇਆ ਨਗਰ ਕੀਰਤਨ ਦੇ ਨਾਲ ਆਉਂਦਾ ਹੋਇਆ,
ਸਾਰੀਆਂ ਸੰਗਤਾਂ ਨੂੰ ਜੋ ਉੱਥੇ ਪ੍ਰਸ਼ਾਦ ਹੋਊਗਾ ਉਹ ਵਰਤਾਇਆ ਜਾਊਗਾ, ਗੁਰੂ ਕਾ ਲੰਗਰ ਜੋ ਚਾਹ ਪਾਣੀ ਵਰਤਾਇਆ ਜਾਊਗਾ।
ਜਲ ਸੇਵਾਦਾਰ
ਬੇਨਤੀ ਸਵੀਕਾਰ ਕਰਨੀ।
ਜਲ ਦੀ ਸੇਵਾ ਕਰਦਾ ਆਉਂਦਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਰਦੇ ਕਰਦੇ ਪਾਲਕੀ ਸਾਹਿਬ ਆਉਂਦੀ ਹੋਈ ਗਾਹਾਂ ਵੀ ਦੂਰ ਆਉਂਦੀ। ਬਹੁਤ ਜ਼ਿਆਦਾ ਸੰਗਤ ਆ ਜੀ ਪਾਲਕੀ ਸਾਹਿਬ ਦੇ ਮਗਰ ਮਗਰ।
ਇਕੱਠ ਵੇਖੋ ਨਗਰ ਕੀਰਤਨ ਦੇ ਨਾਲ ਨਾਲ ਜਾਂਦੇ ਸੰਗਤ ਵਾਹਿਗੁਰੂ ਵਾਹਿਗੁਰੂ ਕਰਦੀਆਂ ਨੇ। ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੈ ਜੀ। ਵੇਖੋ ਕਿੰਨਾ ਕੀ ਸ਼ਰਧਾ ਭਾਵਨਾ ਨਾਲ ਜਾਂਦੀ ਸਾਧ ਸੰਗਤ। ਟਰਾਲੀ 'ਚ ਬਿਰਧ ਬੁੜੀਆਂ ਸੰਗਤ ਸੇਵਾ ਕਰਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪੜਾਅ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ। ਨਾਲ ਨਾਲ ਬੇਨਤੀ ਹੈ ਵੀ ਪ੍ਰੇਮ ਦੇ ਨਾਲ ਛਕੋ।
ਗਰਮਾ ਗਰਮ ਜਗਰੀਲੇ ਦੀ ਸੇਵਾ।
ਤੇ ਹੁਣ ਕਵਿੱਤਰੀ ਜਥਾ ਜੋ ਆਪਣਾ ਚੌਧਰ ਵਾਲੇ ਹੈ, ਉਹਨਾਂ ਨੂੰ ਇੱਕ ਪ੍ਰਸੰਗ ਸੁਣਾ ਕੇ ਗੁਰੂ ਘਰ ਦਾ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਗਤ ਜਗਰੇਲਾ ਛਕਦੀ ਹੈ, ਸੇਵਾਦਾਰ ਜਗਰੇਲਾ ਵਰਤਾਉਂਦੇ ਹੋਏ।
ਸਮੁੱਚੀ ਗੁਰ ਸੰਗਤ ਰਸਨਾ ਪਵਿੱਤਰ ਕਰੋ, ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ ਚੀਮਾ ਪ੍ਰਧਾਨ ਸਾਹਿਬ, ਉਹ ਬੇਅੰਤ ਮਾਇਆ ਭੇਜਦੇ ਨੇ, ਸਤਿਗੁਰੂ ਕਿਰਪਾ ਕਰਨ। ਸਰਦਾਰ ਪ੍ਰਗਟ ਸਿੰਘ ਜੀ ਉਹ ਮਾਇਆ ਭੇਜਦੇ ਨੇ 100 ਰੁਪਇਆ, ਸਤਿਗੁਰੂ ਜੀ ਲੇਖੇ ਵਿੱਚ ਲਾਓ। ਹਸ਼ਰ ਤੀਕ ਇਤਿਹਾਸ ਦੇ ਪੰਨਿਆਂ ਤੇ, ਹਸ਼ਰ ਤੀਕ ਇਤਿਹਾਸ ਦੇ ਪੰਨਿਆਂ ਤੇ ਗੁਰੂ ਗੋਬਿੰਦ ਸਿੰਘ ਦਾ ਸਾਨੀ ਕੋਈ ਵੇਖਣਾ ਨਹੀਂ। ਲੱਖਾਂ ਸੂਰਜਾਂ ਨੂੰ।
ਚੱਲਦੇ ਹੋਏ ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਛੇਵੇਂ ਪਾਤਸ਼ਾਹ।
ਜਿੱਥੇ ਵੀ ਸਾਨੂੰ ਮਿਲਦੀ ਜਗ੍ਹਾ ਉੱਥੇ ਬੈਠ ਜਾਓ। ਸਾਰੀ ਸੰਗਤ ਨੂੰ ਗੁਰੂ ਕਾ ਲੰਗਰ ਛਕਾਇਆ ਜਾਊਗਾ, ਚਾਹ ਪਾਣੀ ਪਿਆਇਆ ਜਾਊਗਾ, ਕਿਉਂਕਿ ਇਹ ਗੁਰਦੁਆਰਾ ਸਾਹਿਬ ਹੈ ਜੋ ਆਪਣਾ ਸਾਰੇ ਸੰਗਤਾਂ ਨੂੰ ਪਤਾ ਹੈ, ਜੋ ਇੱਥੇ ਪ੍ਰੇਮ ਦੇ ਨਾਲ ਲੰਗਰ ਛਕਾਉਂਦੇ ਆ।
ਗੁਰਦੁਆਰਾ ਪਹੁੰਚ ਗਏ ਨੇ।
ਬਹੁਤ ਪਵਿੱਤਰੀ ਜਥੇ ਦੇ ਦੋ ਪੰਗਤਾਂ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਲ ਬੈਠਣ ਦੀ ਕਿਰਪਾਲਤਾ ਕਰੋ। ਦੋ ਕਵਿਤਾਵਾਂ ਤੁਹਾਡੀ ਹਾਜ਼ਰੀ ਦੇ ਵਿੱਚ ਕਹਿਣੀਆਂ ਨੇ, ਆਪਾਂ ਨੂੰ ਸਮਾਂ ਲੱਗ ਜਾਣਾ ਹੈ। ਉਹਨਾਂ ਤੇ ਪ੍ਰੇਮ ਦੇ ਨਾਲ ਨਾਲੇ ਬੈਠ ਕੇ ਜਿਹੜਾ ਆਨੰਦ ਆਉਂਦਾ ਭੋਜਨ ਛਕਣ ਦਾ, ਉਹ ਖੜ ਕੇ ਨਹੀਂ ਆਉਂਦਾ। ਗੁਰਦੁਆਰਾ ਸਾਹਿਬ ਦੇ ਸੈਕਟਰੀ ਸਾਹਿਬ ਬੇਅੰਤ ਮਾਣ ਸਤਿਕਾਰ 100 ਰੁਪਇਆ ਮਾਇਆ ਭੇਜਦੇ ਨੇ।
ਗੁਰਦੁਆਰਾ ਸਾਹਿਬ ਪਕੌੜਿਆਂ ਦਾ ਲੰਗਰ,
ਹੋਰ ਸਾਡੀਆਂ ਭੈਣਾਂ ਵੱਲੋਂ ਮਾਇਆ ਹੀ ਮਹਾਰਾਜ ਲਿਖ
ਸਿੱਧੂ ਪਕੌੜਿਆਂ ਦਾ ਲੰਗਰ ਵੰਡਦਾ ਹੋਇਆ।
ਜਿਹੜਾ ਮਾਖੋਵਾਲ ਦਾ ਖੂਹ ਨੌਵੇਂ ਪਾਤਸ਼ਾਹ ਨੇ ਜ਼ਮੀਨ ਮੁੱਲ
ਹਰੇਕ ਥਾਂ ਹੋ ਜਾਂਦੇ, ਕਦੇ ਰੱਜਦੇ ਨਹੀਂ। ਆ ਵੇਖੋ, ਛਿੱਬਾ ਕੱਢੀ ਆਉਂਦੇ ਆ ਕਰਾਂ ਦੀ ਪਕੌੜਿਆਂ ਦੀਆਂ। ਆਹ ਵੇਖ ਲਓ। ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਦੀ ਰਵਾਨਗੀ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰੂ ਘਰ ਦੇ ਸੈਕਟਰੀ।
ਕੌਫੀ ਦਾ ਲੰਗਰ ਲੱਗਿਆ ਹੋਇਆ। ਗੁਰਦੁਆਰਾ ਸਾਹਿਬ ਚੱਲਦਾ ਸੜਕ ਉੱਪਰ ਆ ਗਿਆ ਜੀ। ਗੁਰਦੁਆਰਾ ਸਾਹਿਬ ਗੁਰਦੁਆਰਾ ਕਰਨ ਲੱਗੋਂ ਮੂਗਲੁ ਕੀ ਪੱਤੀ ਸਾਹਿਬ ਆ ਗਏ। ਚਾਹ ਦੇ ਨਾਲ ਰਸ ਬਈ ਆ ਬਾਈ, ਇਹਦਾ ਚਾਹ ਨਾਲ ਢਿੱਡ ਭਰੇ ਪਏ ਆ। ਹੁੰਦਾ ਗਲੀ ਵਿੱਚ ਚੱਲੇ ਨੇ ਜੀ। ਸੈਂਡੀ ਬਰਾੜ ਗੱਡੀਆਂ ਪਾਸੇ ਕਰਦਾ ਹੋਇਆ।
ਚਾਰ ਮੂਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਮਹਾਰਾਜ ਨੇ ਆਪਣੇ ਪੁੱਤਰ ਸਾਨੂੰ ਬਣਾਇਆ, ਆਪਣਾ ਪਰਿਵਾਰ ਵਾਰ। ਉਹ ਪਰਿਵਾਰ ਵਿਛੋੜਾ ਸਾਹਿਬ ਦਾ ਸੀਨ ਤੱਕੋ, ਆਪਣੀਆਂ ਸੋਚਾਂ ਤੇ ਬਿਰਤੀਆਂ ਲੈ ਚੱਲੋ।
ਚਾਹ ਦਾ ਲੰਗਰ ਚੌਂਕ ਦੇ ਵਿੱਚ ਬਈ ਬਿਸਕੁਟਾਂ ਦਾ ਲੰਗਰ, ਬਿਸਕੁਟਾਂ ਦਾ। ਨਗਰ ਕੀਰਤਨ ਰੋਡ ਤੇ।
ਲੰਗਰ ਹੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਫੇਰ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰੀ ਸੰਗਤ ਨੂੰ ਸਾਰਾ ਸਾਰਾ ਦਿਨ ਹੀ ਸੰਗਤਾਂ ਦੇ ਦਰਸ਼ਨ ਕਰਦੇ ਰਹੇ, ਖੁੱਲ੍ਹੇ ਦਰਸ਼ਨ ਸੰਗਤਾਂ ਦਰਸ਼ਨ ਕਰਦੀਆਂ ਰਹੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਿਸ ਬਰਾੜ।
ਤੁਮਰੇ ਗਤ ਮਿਤ ਤੁਮਹਿ ਜਾਣੇ, ਨਾਨਕ ਦਾਸ ਸਦਾ ਆਗੇ ਅਰਦਾਸ ਹਮਾਰੀ।